ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਲਹਾਲ ਮੈਂ ਤੁਹਾਨੂੰ ਇੱਕ ਨਵੀਂ ਜਗ੍ਹਾ ਔਰ ਨਵੇਂ ਸਥਾਨ ਤੇ ਲੈ ਕੇ ਆਇਆ, ਯਾਨੀ ਕਿ ਬਾਬਾ ਸ਼ਾਲੋ ਜੀ। ਬਹੁਤ ਹੀ ਇਤਿਹਾਸਿਕ ਇਹ ਗੁਰਦੁਆਰਾ ਸਾਹਿਬ ਨੇ। ਬਾਬਾ ਸ਼ਾਲੋ ਜੀ ਦਾ ਜਨਮ ਉਨੱਤੀ ਸਤੰਬਰ ਦਿਨ ਸੋਮਵਾਰ ਪੰਦਰਾਂ ਸੌ ਚੁਰੰਜਾ ਨੂੰ ਮਾਲਵਾ ਖੇਤਰ ਦੇ ਪਿੰਡ ਧੌਲਾ ਕਾਂਗੜਾ ਵਿਖੇ ਹੋਇਆ। ਬਾਬਾ ਸ਼ਾਲੋ ਜੀ ਦੇ ਪਿਤਾ ਦਾ ਨਾਮ ਭਾਈ ਦਿਆਲਾ ਜੀ ਅਤੇ ਮਾਤਾ ਸੁਖ ਦੇਵੀ ਜੀ ਸਨ। ਗੁਰੂ ਸਾਹਿਬ ਨੂੰ ਮਿਲਣ ਤੋਂ ਪਹਿਲੋਂ ਪੀਰਾਂ ਦੇ ਪੀਰ ਹਜ਼ਰਤ ਸਖੀ ਸਰਵਰ ਦੇ ਉਹ ਪੈਰੋਕਾਰ ਸਨ। ਗੁਰੂ ਸਾਹਿਬ ਨੂੰ ਉਦੋਂ ਅਜੇ ਮਿਲੇ ਨਹੀਂ ਸੀ ਤੇ ਫਿਲਹਾਲ ਜਦੋਂ ਮਾਲਵਾ ਤੋਂ ਮਜੀਠਾ ਜਿਹੜਾ ਪਿੰਡ ਆ, ਫਿਲਹਾਲ ਇਹ ਗੁਰਦੁਆਰਾ ਸਾਹਿਬ ਜਿਹੜਾ ਆ, ਇਸ ਗੁਰਦੁਆਰਾ ਸਾਹਿਬ ਤੇ ਉਹਨਾਂ ਨੇ ਸਿਰਫ ਗਜਾ ਕਰਨ ਵਾਸਤੇ ਆਏ ਸੀ, ਜਿੱਥੇ ਉਹਨਾਂ ਨੇ ਪਾਥੀਆਂ ਦੀ ਸੇਵਾ ਗੁਰੂ ਸਾਹਿਬ ਨੇ ਹੁਕਮ ਦਿੱਤਾ ਸੀ। ਮਜੀਠੇ ਵਿੱਚ ਉਹਨਾਂ ਦੇ ਨਾਨਕੇ ਸੀ, ਮਜੀਠਾ ਪਿੰਡ ਦੇ ਵਿੱਚ। ਉਸ ਗੁਰਦੁਆਰਾ ਸਾਹਿਬ ਦੇ ਨਾਨਕੇ ਦੇ ਤੁਹਾਨੂੰ ਮੈਂ ਬਾਅਦ ਵਿੱਚ ਦਰਸ਼ਨ ਕਰਾਵਾਂਗਾ। ਤੇ ਫਿਲਹਾਲ ਉਹ ਨਾਨਕੇ ਜਦੋਂ ਮਾਲਵੇ ਤੋਂ ਇਸ ਆਪਣੇ ਨਾਨਕੇ ਦੇ ਵਿੱਚ ਆ ਗਏ ਸੀ ਬਾਬਾ ਸ਼ਾਲੋ ਜੀ, ਤੇ ਫਿਲਹਾਲ ਉੱਥੇ ਤੁਸੀਂ ਸਮਝ ਸਕਦੇ ਜੇ ਕਿ ਜਦੋਂ ਨਾਨਕੇ ਆ ਗਏ ਤੇ ਪਿਤਾ ਜੀ ਉਹਨਾਂ ਦੇ ਜਿਹੜੇ ਸੀ ਬਾਬਾ ਸ਼ਾਲੋ ਜੀ ਦੇ, ਉਹ ਮਾਤਾ ਪਿਤਾ ਇੱਥੇ ਰਹਿ ਗਏ ਸੀ ਤੇ ਗੁਰੂ ਸਾਹਿਬ ਦੇ ਨਾਲ ਬਾਬਾ ਸ਼ਾਲੋ ਜੀ ਸਿਮਰਨ ਦੇ ਵਿੱਚ ਰਚ ਗਏ ਸੀ। ਕਹਿਣ ਦਾ ਮੇਰਾ ਮਤਲਬ ਕਿ ਜਦੋਂ ਗੁਰੂ ਸਾਹਿਬ ਦੇ ਨਾਲ ਰਹਿਣ ਡੈ ਪਏ ਤੇ ਕੁਝ ਸਮਾਂ ਪਾ ਕੇ ਉਹ ਗੁਰਸਿੱਖ ਬਣ ਗਏ ਸੀ। ਤੇ ਬਾਬਾ ਸ਼ਾਲੋ ਜੀ ਨੂੰ ਜਦੋਂ ਹੁਕਮ ਮਿਲਿਆ ਸੀ ਗੁਰੂਆਂ ਵੱਲੋਂ, ਉਸ ਟਾਈਮ ਦਰਬਾਰ ਸਾਹਿਬ ਯਾਨੀ ਕਿ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦੇ ਵਿੱਚ ਸਰੋਵਰ ਦੀ ਜਿਹੜੀ ਸੀ ਸੇਵਾ ਚੱਲਦੀ ਪਈ ਸੀ, ਸੇਵਾ ਚੱਲਦੀ ਪਈ ਸੀ। ਉਸ ਟਾਈਮ ਮੀਂਹ ਦਾ ਇੰਨਾ ਕੁ ਫਿਲਹਾਲ ਉਸ ਟਾਈਮ ਤੁਸੀਂ ਸਮਝ ਸਕਦੇ ਵੀ ਜ਼ੋਰ ਸੀ ਕਿ ਬਾਲਣ ਸਾਰੇ ਗਿੱਲੇ ਹੋ ਗਏ ਸੀ, ਯਾਨੀ ਕਿ ਕੋਈ ਲੱਕੜ ਦੇ ਜਾਂ ਕਿਸੇ ਵੀ ਤਰ੍ਹਾਂ ਦੇ ਜਾਂ ਕੋਈ ਬਾਲਣ ਸੀ ਗਿੱਲੇ ਸੀ, ਯਾਨੀ ਕਿ ਉਹ ਬਲ ਨਹੀਂ ਸੀ ਸਕਦਾ ਤੇ ਲੰਗਰ ਦੇ ਵਿੱਚ ਨਹੀਂ ਸੀ ਵਰਤੋਂ ਉਹਦੀ ਆ ਸਕਦੀ। ਤੇ ਗੁਰੂ ਸਾਹਿਬ ਨੇ ਕਿਹਾ ਕਿ ਸਾਨੂੰ ਲੰਗਰ ਦੀ ਪਕਾਉਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ। ਤੇ ਬਾਬਾ ਸ਼ਾਲੂ ਜੀ ਉਸ ਟਾਈਮ ਜਦੋਂ ਇਹਨਾਂ ਨੂੰ ਹੁਕਮ ਮਿਲਿਆ ਬਾਬਾ ਸ਼ਾਲੋ ਜੀ ਨੂੰ, ਤੇ ਬਾਬਾ ਸ਼ਾਲੋ ਜੀ ਆਪਣੇ ਨਾਨਕੇ ਨਹੀਂ ਸੀ ਗਏ ਮਜੀਠਾ ਦੇ ਵਿੱਚ ਜਿਹੜਾ ਸੀ, ਤੁਹਾਨੂੰ ਮੈਂ ਪਹਿਲੇ ਜ਼ਿਕਰ ਕਰ ਚੁੱਕਾ ਆ।
ਉਹ ਇਸ ਜਗ੍ਹਾ ਤੇ ਆਏ ਸੀ, ਪਿੰਡ ਪੰਡੋਰੀ। ਮੈਂ ਇਸ ਵਕਤ ਤੁਹਾਨੂੰ ਪਿੰਡ ਪੰਡੋਰੀ ਦਾ ਗੁਰਦੁਆਰਾ ਸਾਹਿਬ, ਜਿਹੜਾ ਕਿ ਬਾਬਾ ਸ਼ਾਲੋ ਜੀ ਦਾ ਇਹ ਪਵਿੱਤਰ ਅਸਥਾਨ ਆ, ਤੇ ਜਦੋਂ ਇਸ ਪੰਡੋਰੀ ਪਿੰਡ ਦੇ ਵਿੱਚ ਬਾਬਾ ਸ਼ਾਲੋ ਜੀ ਇੱਥੇ ਪਹੁੰਚੇ ਸੀ ਤੇ ਇੱਥੇ ਉਹਨਾਂ ਨੇ ਹੋਕਾ ਦਿੱਤਾ ਸੀ ਕਿ ਜਿਹੜਾ ਵੀ ਵਿਅਕਤੀ, ਭੈਣ ਭਰਾ, ਮਾਤਾ ਪਿਤਾ, ਕੋਈ ਵੀ ਇਸ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਆਪਣੀਆਂ ਪਾਥੀਆਂ ਦਾ ਯੋਗਦਾਨ, ਯਾਨੀ ਕਿ ਸੇਵਾ ਕਰੇਗਾ, ਦੇਵੇਗਾ, ਉਹ ਜਿੰਨੀਆਂ ਹੀ ਦੇਵੇਗਾ, ਉਹਨੂੰ ਓਨੇ ਹੀ ਪੁੱਤਰਾਂ ਦੀ ਦਾਤ ਮਿਲੇਗੀ। ਤੇ ਕਾਫੀਆਂ ਨੇ, ਕਿਉਂਕਿ ਪੁੱਤਰ ਦੀ ਦਾਤ ਜਾਂ ਧੀ ਜਾਂ ਪੁੱਤਰ ਦੀ ਦਾਤ ਦੀ ਕਿਹਨੂੰ ਨਹੀਂ ਲੋੜ ਹੁੰਦੀ, ਹਰ ਇੱਕ ਨੂੰ ਲੋੜ ਹੁੰਦੀ ਆ। ਗੁਰੂ ਸਾਹਿਬ ਦੇ ਹੁਕਮ ਦੇ ਮੁਤਾਬਕ ਰੱਖਦੇ ਹੋਏ ਲੋਕਾਂ ਨੇ ਉਹਨਾਂ ਨੂੰ, ਯਾਨੀ ਕਿ ਬਾਬਾ ਸ਼ਾਲੋ ਜੀ ਨੂੰ ਪਾਥੀਆਂ ਇੰਨੀਆਂ ਕੁ ਇਕੱਠੀਆਂ ਕਰਵਾ ਦਿੱਤੀਆਂ ਕਿ ਉਹਨਾਂ ਨੂੰ ਗੱਡਿਆਂ ਤੇ ਉਹਨਾਂ ਦਿਨਾਂ ਦੇ ਵਿੱਚ ਲੱਦ ਕੇ ਖੜਨੇ ਪੈ ਗਏ। ਜਦੋਂ ਇਸ ਜਗ੍ਹਾ ਤੋਂ, ਪੰਡੋਰੀ ਪਿੰਡ ਤੋਂ ਬਾਬਾ ਸ਼ਾਲੋ ਜੀ ਨੂੰ ਜਦੋਂ ਇਹਨਾਂ ਨੇ ਪਾਥੀਆਂ ਦਰਬਾਰ ਸਾਹਿਬ, ਯਾਨੀ ਕਿ ਗੋਲਡਨ ਟੈਂਪਲ ਹਰਮੰਦਰ ਸਾਹਿਬ ਜਦੋਂ ਖੜੇ ਆ, ਤੇ ਉੱਥੇ ਜਦੋਂ ਗੁਰੂ ਸਾਹਿਬ ਨੂੰ, ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੂੰ ਜਦੋਂ ਇੰਨੀ ਗੱਲ ਦਾ ਪਤਾ ਲੱਗਾ ਕਿ ਬਾਬਾ ਸ਼ਾਲੋ ਜੀ ਨੇ ਇੱਕ ਹੋਕਾ ਦੇ ਕੇ ਪੁੱਤਰਾਂ ਦੀ ਦਾਤ ਦਾ ਤੇ ਬਾਲਣ ਲੈ ਕੇ ਆਏ ਆ, ਉਹ ਬਹੁਤ ਹੀ ਜ਼ਿਆਦਾ ਇਹਨਾਂ ਤੋਂ ਪ੍ਰਸੰਨ ਹੋਏ, ਖੁਸ਼ ਹੋਏ। ਉਹ ਜਿਹੜਾ ਵਰ ਸੀ ਗੁਰੂ ਸਾਹਿਬ ਨੇ ਉਸ ਟਾਈਮ ਫਿਰ ਦਿੱਤਾ ਸੀ ਵੀ ਜੇ ਅਗਰ ਤੁਸੀਂ ਸਾਡਾ ਨਾਂ ਲੈ ਕੇ ਇੰਨੀ ਗੱਲ ਕਹੀ ਆ ਤੇ ਇਹ ਤੇ ਫਿਰ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਜਾਂ ਬੋਲ ਨੇ ਤੁਹਾਡੇ, ਇਹ ਪੁਗਾਉਣੇ ਪੈਣਗੇ। ਉਸ ਟਾਈਮ ਫਿਰ ਇਹਨਾਂ ਦੇ ਜਿਹੜਾ ਥਾਪੜਾ ਸੀ ਗੁਰੂ ਅਰਜਨ ਦੇਵ ਜੀ ਦਾ, ਗੁਰੂ ਸਾਹਿਬ ਦਾ ਇਹਨਾਂ ਦੇ ਜਿਹੜਾ ਥਾਪੜਾ ਸੀ, ਉਹ ਥਾਪੜਾ ਅੱਜ ਤੱਕ ਕਾਇਮ ਨੇ। ਤੇ ਤੁਸੀਂ ਜੇ ਅਗਰ ਇਸ ਚੀਜ਼ ਦੀ ਇੱਛਾ ਰੱਖਦੇ ਜੇ, ਧੀ ਜਾਂ ਪੁੱਤ ਦੀ, ਪੁੱਤਰ ਦੀ, ਤੇ ਤੁਸੀਂ ਇਹਨਾਂ ਦੇ ਬਾਬਾ ਸ਼ਾਲੋ ਜੀ ਦੇ ਟੋਬੇ ਤੇ, ਫਿਲਹਾਲ ਇੱਕ ਟੋਬਾ ਤੇ ਅੰਮ੍ਰਿਤਸਰ ਦੇ ਵਿੱਚ ਨੇ, ਇੱਕ ਟੋਬਾ ਇਹਨਾਂ ਦੇ ਨਾਨਕੇ ਨੇ ਜਿਹੜਾ ਕਿ ਮਜੀਠਾ ਸ਼ਹਿਰ ਦੇ ਵਿੱਚ ਨੇ। ਉੱਥੇ ਵੀ ਤੁਸੀਂ ਇਸ਼ਨਾਨ ਕਰੋਗੇ ਤਾਂ ਤੁਹਾਨੂੰ ਧੀ ਜਾਂ ਪੁੱਤ ਦੀ ਦਾਤ ਉੱਥੋਂ ਮਿਲੇਗੀ। ਵੇਖੋ, ਮੈਂ ਧੀ ਦਾ ਨਾਂ ਇਸ ਕਰਕੇ ਲੈ ਰਿਹਾ ਹਾਂ ਕਿਉਂਕਿ ਧੀਆਂ ਵੀ ਕਿਸੇ ਗੱਲੋਂ ਘੱਟ ਨਹੀਂ ਹੁੰਦੀਆਂ। ਉਹ ਵੀ ਕਈ ਭੈਣ ਭੈਣਾਂ ਤਰਸਦੀਆਂ ਨੇ, ਭਰਾ ਤਰਸਦੇ ਨੇ ਕਿ ਉਹਨਾਂ ਨੂੰ ਧੀ ਦੀ ਹੀ ਦਾਤ ਮਿਲ ਜਾਵੇ, ਪੁੱਤ ਦੀ ਤੇ ਬੜੀ ਦੂਰ ਦੀ ਗੱਲ ਹੁੰਦੀ ਆ। ਤੇ ਚਲੋ ਜੇ ਅਗਰ ਤੁਹਾਡੇ ਕੋਲ ਧੀ ਹੈਗੀ ਆ ਤੇ ਪੁੱਤ ਦੀ ਦਾਤ ਮੰਗਣਾ ਚਾਹੁੰਦੇ ਜੇ ਤੇ ਤੁਸੀਂ ਉੱਥੋਂ ਮੰਗ ਸਕਦੇ ਜੇ। ਤੇ ਉੱਥੇ ਫਿਲਹਾਲ ਤੁਸੀਂ ਉਸ ਤਰ੍ਹਾਂ ਵੀ ਇਸ਼ਨਾਨ ਕਰ ਸਕਦੇ ਜੇ। ਜੇ ਅਗਰ ਇੱਥੇ ਧੀ ਪੁੱਤ ਦੀ ਤੇ ਇੱਕ ਅਲੱਗ ਗੱਲ ਆ, ਜੇ ਅਗਰ ਤੁਸੀਂ ਇੱਥੇ ਫਿਲਹਾਲ ਉਸ ਤਰ੍ਹਾਂ ਵੀ ਕੋਈ ਰੋਗੀ ਜਾਂ ਕੋਈ ਕਮਜ਼ੋਰ ਬੱਚਾ ਵੀ ਉੱਥੇ ਇਸ਼ਨਾਨ, ਕਮਜ਼ੋਰ ਬੱਚੇ ਦਾ ਇਸ਼ਨਾਨ ਕਰਵਾਉਂਦੇ ਜੇ ਤੇ ਫਿਲਹਾਲ ਉਹ ਵੀ ਉੱਥੋਂ ਤੰਦਰੁਸਤ ਉਸ ਜਗ੍ਹਾ ਤੋਂ ਹੋ ਜਾਵੇਗਾ। ਇਹ ਗੁਰੂਆਂ ਦਾ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਥਾਪੜਾ ਆ ਗੁਰੂ ਅਰਜਨ ਦੇਵ ਜੀ ਦਾ ਬਾਬਾ ਸ਼ਾਲੋ ਜੀ ਨੂੰ, ਬਹੁਤ ਹੀ ਇੱਕ ਮਾਣ ਵਾਲੀ ਗੱਲ ਆ। ਤੇ ਇਸ ਵਕਤ ਅੱਜ ਮੈਂ ਫਿਲਹਾਲ ਇਸ ਜਗ੍ਹਾ ਤੇ ਖੜਾ ਆ, ਜਿਹੜਾ ਕਿ ਉਹਨਾਂ ਦੇ ਇਸ ਜਗ੍ਹਾ ਤੇ ਉਹਨਾਂ ਨੇ ਬਾਬਾ ਸ਼ਾਲੋ ਜੀ ਨੇ ਆਣ ਕੇ ਜਿਹੜੀ ਸੇਵਾ ਮੰਗੀ ਸੀ ਪਾਥੀਆਂ ਦੀ। ਇਹ ਪਿੰਡ ਹੈਗਾ ਨੇ ਫਿਲਹਾਲ ਪੰਡੋਰੀ। ਇਹ ਚਾਰ ਸਬੰਨੇ ਪੈਲੀਆਂ ਤੁਸੀਂ ਇਸੇ ਤਰ੍ਹਾਂ ਹੀ ਖੁੱਲਾ ਮੈਦਾਨ ਵੇਖ ਸਕਦੇ ਜੇ ਤੇ ਇਹ ਪੈਲੀਆਂ ਦੇ ਵਿੱਚ ਹੀ ਪੈ ਜਾਂਦਾ ਆ, ਜਿਵੇਂ ਉਹਨਾਂ ਦਾ ਨਾਨਕੇ ਦਾ ਫਿਲਹਾਲ ਉੱਥੇ ਮਜੀਠੇ ਦੇ ਵਿੱਚ ਜਿਵੇਂ ਕਿ ਉਹਨਾਂ ਦਾ ਇੱਕ ਗੁਰਦੁਆਰਾ ਸਾਹਿਬ ਨੇ, ਉੱਥੇ ਉਹਨਾਂ ਦੇ ਨਾਨਕੇ ਸਨ। ਤੇ ਬਹੁਤ ਹੀ ਖੁਸ਼ੀ ਦੀ ਗੱਲ ਆ, ਅੱਜ ਮੈਂ ਆਪਣੇ ਆਪ ਤੇ ਬੜਾ ਮੈਨੂੰ ਆਪਣਾ ਮਾਣ ਆ ਵੀ ਸ਼ਾਇਦ ਮੈਨੂੰ ਪ੍ਰਮਾਤਮਾ ਨੇ ਇਹ ਟਾਈਮ ਬਖਸ਼ਿਆ ਨੇ ਵੀ ਮੈਂ ਥਾਂ ਥਾਂ ਦੇ ਜਿੱਥੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਉੱਥੇ ਮੈਂ ਪਹੁੰਚ ਰਿਹਾ ਆ। ਇਹ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਕਿਉਂਕਿ ਤੁਹਾਨੂੰ ਇਸੇ ਤਰ੍ਹਾਂ ਦੀਆਂ ਵੀਡੀਓ ਮੈਂ ਇਤਿਹਾਸਕ ਗੁਰਦੁਆਰਿਆਂ ਤੇ ਦਰਸ਼ਨ ਕਰਵਾਉਂਦਾ ਰਹਿੰਦਾ ਆ। ਤੇ ਤੁਹਾਡਾ ਇੱਕ ਯੋਗਦਾਨ ਮੈਨੂੰ ਬਹੁਤ ਹੀ ਜ਼ਿਆਦਾ ਮਾਣ ਬਖਸ਼ਦਾ ਹੈ। ਤੁਸੀਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਤੇ ਥੱਲੇ ਪਾਠੀ ਸਾਹਿਬ ਜੇ ਅਗਰ ਆਪਾਂ ਨੂੰ ਮਿਲ ਗਏ ਇਸ ਗੁਰਦੁਆਰਾ ਦੇ ਮੁਖੀ, ਤੇ ਜ਼ਰੂਰ ਆਪਾਂ ਉਹਨਾਂ ਕੋਲ ਵੀ ਇਤਿਹਾਸ ਦੀ ਜਾਣਕਾਰੀ ਲਵਾਂਗੇ। ਤੇ ਬਸ ਮੇਰੇ ਇਹ ਸੀ ਵੀ ਮੈਂ ਤੁਹਾਨੂੰ ਇੱਥੋਂ ਦੀ ਜਾਣਕਾਰੀ ਦੇ ਸਕਾਂ। ਮੈਨੂੰ ਜਿੰਨੀ ਤੁਹਾਡੇ ਦਾਸ ਨੂੰ ਜਾਣਕਾਰੀ ਸੀ ਉਨੀ ਮੈਂ ਤੁਹਾਡੇ ਤੱਕ ਪਹੁੰਚਾਈ। ਇੱਥੋਂ ਦਾ ਇਤਿਹਾਸ ਇਹ ਆ ਵੀ ਗੁਰੂ ਸਾਹਿਬ ਦਾ ਜਿਹੜਾ ਥਾਪੜਾ ਆ, ਇਸ ਬਾਬਾ ਸ਼ਾਲੋ ਜੀ ਨੂੰ ਇੱਥੇ ਜਿਹੜੀ ਸੇਵਾ ਕੀਤੀ ਸੀ, ਇਸ ਤੋਂ ਬਾਅਦ ਉਹਨਾਂ ਨੂੰ ਮਿਲਿਆ ਸੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਤੇ ਮੈਂ ਇੱਥੋਂ ਦਾ ਇਤਿਹਾਸ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਵਾਂਗਾ ਤੇ ਜ਼ਰੂਰ ਪੜ੍ਹਿਓ, ਤੁਹਾਨੂੰ ਜਾਣਕਾਰੀ ਮਿਲੇਗੀ ਇਤਿਹਾਸ ਬਾਰੇ। ਤੇ ਖੁਸ਼ੀਆਂ ਮਾਣੋ, ਆਨੰਦ ਮਾਣੋ, ਖੁਸ਼ ਰਹੋ, ਆਬਾਦ ਰਹੋ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਦਾਸ ਤੁਹਾਨੂੰ ਥੋੜਾ ਜਿਹਾ ਪਿੱਛੋਂ ਦਾ ਜੇ ਅਗਰ ਪਾਠੀ ਸਾਹਿਬ ਮਿਲ ਗਏ ਤਾਂ ਠੀਕ ਆ, ਨਹੀਂ ਤੇ ਫਿਰ ਸਾਡੀ ਫਤਿਹ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਨੇ ਜਦੋਂ ਹੁਕਮ ਦਿੱਤਾ ਕਿ ਇੱਥੇ ਸ਼ਹਿਰ ਨੂੰ ਵਸਾਉਣਾ ਆ, ਤੇ ਜਿਹੜਾ ਬਾਬਾ ਸਾਲੋ ਜੀ ਨੇ ਬਵੰਜਾ ਜਾਤੀਆਂ ਦੇ ਵਪਾਰੀ ਅਤੇ ਮਜ਼ਦੂਰ ਜਿਹੜੇ ਸੀ ਇਸ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਵਸਾਏ ਸੀ। ਤੇ ਗੁਰੂ ਸਾਹਿਬ ਦੇ ਨਾਲ ਇਹਨਾਂ ਦਾ ਵੀ ਯੋਗਦਾਨ ਬਹੁਤ ਜ਼ਿਆਦਾ ਆ ਅੰਮ੍ਰਿਤਸਰ ਸ਼ਹਿਰ ਨੂੰ ਵਸਾਉਣ ਦੇ ਵਿੱਚ ਬਾਬਾ ਸਾਲੋ ਜੀ ਦਾ। ਤੇ ਇਹ ਸੀ ਬਾਬਾ ਸ਼ਾਲੋ ਜੀ ਦਾ ਜਿਹੜਾ ਇਤਿਹਾਸ ਜਿਹੜਾ ਗੁਰੂ ਸਾਹਿਬ ਦੇ ਨਾਲ ਜੁੜਿਆ ਆ। ਤੇ ਬਾਬਾ ਸਾਲੋ ਜੀ ਦਾ ਇੱਕ ਗੱਲ ਮੇਰੇ ਕੋਲੋਂ ਮਿਸਟੇਕ ਉਸ ਪਹਿਲੇ ਹੋ ਗਈ ਆ ਕਿ ਸ਼ਾਇਦ ਮੈਂ ਤੁਹਾਨੂੰ ਨਹੀਂ ਉਹ ਜਾਣਕਾਰੀ ਦੱਸ ਸਕਿਆ ਕਿ ਗੁਰੂ ਸਾਹਿਬ ਨੂੰ ਜਦੋਂ ਇੰਨੀ ਗੱਲ ਦਾ ਪਤਾ ਲੱਗਿਆ ਕਿ ਬਾਬਾ ਸ਼ਾਲੋ ਜੀ ਨੇ ਪੁੱਤਰਾਂ ਦੀ ਦਾਤ ਦਾ ਹੋਕਾ ਦੇ ਕੇ ਆਏ ਨੇ ਤੇ ਉਹ ਵੀ ਗੁਰੂ ਸਾਹਿਬ ਦਾ ਨਾਂ ਲੈ ਕੇ। ਤੇ ਗੁਰੂ ਸਾਹਿਬ ਨੇ ਜਦੋਂ ਗੁਰੂ ਅਰਜਨ ਦੇਵ ਜੀ ਨੇ ਬਾਬਾ ਸ਼ਾਲੋ ਜੀ ਨੂੰ ਇਹ ਕਿਹਾ ਕਿ ਪੁੱਤਰਾਂ ਦੀ ਦਾਤ ਦੇਣ ਤੋਂ ਪਹਿਲੇ ਕੀ ਸਾਡੇ ਕੋਲੋਂ ਹੁਕਮ ਲਿਆ, ਸਾਨੂੰ ਪੁੱਛਿਆ ਪੁੱਤਰਾਂ ਦੀ ਦਾਤ ਦੇ ਬਾਰੇ? ਤੇ ਫਿਰ ਫਿਲਹਾਲ ਹੁਣ ਜਦੋਂ ਹੁਕਮ ਜਾਂ ਹੋਕਾ ਦੇ ਹੀ ਦਿੱਤਾ ਸੀ ਤੇ ਗੁਰੂ ਸਾਹਿਬ ਨੇ ਕਿਹਾ ਕਿ ਚਲੋ ਫਿਲਹਾਲ ਜਿਹੜਾ ਵੀ ਤੁਹਾਡਾ ਨਾਂ ਤੇ ਇੱਕ ਟੋਭਾ ਬਣਾ ਦਿੰਨੇ ਆ, ਜਿਹੜਾ ਵੀ ਸ਼ਰਧਾ ਦੇ ਨਾਲ, ਮਨ ਦੀ ਸ਼ਰਧਾ ਦੇ ਨਾਲ, ਰੂਹ ਦੀ, ਤਨ ਦੀ ਸ਼ਰਧਾ ਦੇ ਨਾਲ ਸੱਚੇ ਮਨੋਂ ਤੇਰੇ ਟੋਭੇ ਤੇ ਇਸ਼ਨਾਨ ਕਰੇਗਾ, ਉਹਨਾਂ ਨੂੰ ਪੁੱਤਰ ਦੀ ਜਾਂ ਧੀ ਦੀ ਦਾਤ ਜ਼ਰੂਰ ਮਿਲ ਜਾਵੇਗੀ। ਤੇ ਬਾਬਾ ਸ਼ਾਲੋ ਜੀ ਬਹੁਤ ਖੁਸ਼ ਹੋਏ ਇਸ ਗੱਲ ਤੋਂ ਕਿ ਫਿਰ ਵੀ ਗੁਰੂ ਸਾਹਿਬ ਦਾ ਹੱਥ ਜਿਹੜਾ ਸੀ ਬਾਬਾ ਸ਼ਾਲੋ ਜੀ ਦੇ ਨਾਲ ਪਿੱਛੇ ਪਿੱਠ ਤੇ ਰਿਹਾ। ਤੇ ਇਹ ਸੀ ਬਾਬਾ ਸ਼ਾਲੋ ਜੀ ਦੀ ਜਾਣਕਾਰੀ, ਬਾਬਾ ਸ਼ਾਲੋ ਜੀ ਦਾ ਇਤਿਹਾਸ। ਤੇ ਤੁਹਾਨੂੰ ਅਗਲੇ ਬਲੌਗ ਤੇ ਜੇ ਅਗਰ ਮੇਰੀ ਕੋਸ਼ਿਸ਼ ਹੋਈ ਉਸ ਪਾਸੇ ਦੀ, ਗੁਰੂ ਸਾਹਿਬ ਦਾ ਆਰਡਰ ਹੋ ਗਿਆ, ਤਾਂ ਮੈਂ ਜ਼ਰੂਰ ਤੁਹਾਨੂੰ ਉਹਨਾਂ ਦੇ ਨਾਨਕਾ ਸਾਹਿਬ ਵਿਖਾਵਾਂਗਾ, ਜਿਹੜਾ ਕਿ ਮਜੀਠਾ ਸ਼ਹਿਰ ਦੇ ਵਿੱਚ ਨੇ। ਤੇ ਇਹ ਵੀ ਗੁਰੂ ਦਾ ਹੁਕਮ ਸੀ, ਮੈਂ ਇੱਥੋਂ ਤੱਕ ਪਹੁੰਚਿਆ ਦਾਸ ਤੁਹਾਡਾ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਇਸੇ ਤਰ੍ਹਾਂ ਤੁਸੀਂ ਵੇਖਦੇ ਰਹੋ Balvir Singh Shergill ਦਾ ਚੈਨਲ। ਖੁਸ਼ੀਆਂ ਮਾਣੋ, ਆਨੰਦ ਮਾਣੋ, ਖੁਸ਼ ਰਹੋ, ਆਬਾਦ ਰਹੋ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਦਾਸ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੋਹਨ ਸਿੰਘ ਜੀ ਜਿਹੜੇ ਕਿ ਇਸ ਟਾਈਮ ਦੇ ਮੁਖੀ ਨੇ ਇਸ ਗੁਰਦੁਆਰਾ ਸਾਹਿਬ ਦੇ, ਤੇ ਸਾਨੂੰ ਮਿਲ ਚੁੱਕੇ ਨੇ ਤੇ ਇਹਨਾਂ ਕੋਈ ਜਾਣਕਾਰੀ ਆਪਾਂ ਲਵਾਂਗੇ ਇਸ ਬਾਬਾ ਸਾਲੋ ਜੀ ਦਾ ਜਿਹੜਾ ਦਰਬਾਰ ਆ ਇਸ ਗੁਰਦੁਆਰਾ ਸਾਹਿਬ ਦੇ, ਵੀ ਇੱਥੋਂ ਦਾ ਇਤਿਹਾਸ ਕੀ ਹੈ। ਹਾਂਜੀ ਬਾਬਾ ਜੀ, ਇੱਥੋਂ ਦਾ ਜਿਹੜਾ ਇਤਿਹਾਸ ਹੈ ਇਹਦੇ ਬਾਰੇ ਜਾਣਕਾਰੀ ਸਾਨੂੰ ਦੇ ਦਿਓ।
ਬੋਲੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਅੱਜ ਉਸ ਜਗ੍ਹਾ ਤੇ ਲੈ ਕੇ ਚੱਲਦੇ ਤੁਹਾਨੂੰ ਜਿੱਥੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਵੇਲੇ ਭਾਈ ਸ਼ਾਲੋ ਜੀ ਬਾਲਣ ਦੀ ਸੇਵਾ ਲੈਣ ਵਾਸਤੇ ਆਏ ਤੇ ਪੁੱਤਰਾਂ ਦੀਆਂ ਦਾਤਾਂ ਦਿੱਤੀਆਂ। ਜਦੋਂ ਹਰਿਮੰਦਰ ਸਾਹਿਬ ਦੇ ਸੇਵਾ ਚੱਲ ਰਹੀ ਸੀ, ਲੰਗਰ ਦੀ, ਸਰੋਵਰ ਦੀ, ਭੱਠੇ ਦੀ ਚੱਲ ਰਹੀ, ਸਾਉਣ ਭਾਦਰੋਂ ਦੇ ਸਨ,
ਹਾਂਜੀ
ਬਾਲਣ ਦੀ ਕਮਤੀ ਆਈ।
ਹਾਂਜੀ
ਗੁਰੂ ਅਰਜਨ ਪਾਤਸ਼ਾਹ ਜੀ ਨੇ ਸੇਵਕਾਂ ਨੂੰ ਵੱਖੋ ਵੱਖਰੀ ਜਗ੍ਹਾ ਵੱਲ ਭੇਜਿਆ ਕਿ ਜਾਓ ਸਿੱਖੋ, ਬਾਲਣ ਦੀ ਸੇਵਾ ਕਰਕੇ ਆਓ।
ਹਾਂਜੀ
ਜਿਨ੍ਹਾਂ ਦੇ ਭਾਈ ਸ਼ਾਲੋ ਜੀ ਦੀ ਡਿਊਟੀ ਲੱਗੀ, ਉਹ ਅੰਮ੍ਰਿਤਸਰ ਤੋਂ ਨੌਂ ਕਿਲੋਮੀਟਰ ਦੂਰੀ ਪਿੰਡ ਪੰਡੋਰੀ ਵੜੈਚ, ਜ਼ਿਲ੍ਹਾ ਅੰਮ੍ਰਿਤਸਰ ਦੇ ਨਗਰ ਵਿੱਚ ਆਏ। ਬਾਲਣ ਦੀ ਸੇਵਾ ਥੋੜ੍ਹੀ ਹੋਈ। ਬਾਬਾ ਜੀ ਇੱਥੇ ਬੇਰੀ ਥੱਲੇ ਬੈਠੇ ਸਨ ਤੇ ਇਹਨਾਂ ਨੇ ਹੋਕਾ ਦਿੱਤਾ ਕਿ ਆਓ ਵੀ ਭਗਤੋ, ਜਿਹਨੂੰ ਪੁੱਤ ਦੇ ਦੁੱਧ ਦੀ ਲੋੜ ਆ, ਇੱਕ ਪਾਥੀ ਤੋਂ ਪੁੱਤ ਤੇ ਦੁੱਧ ਦਿੱਤਾ ਜਾਵੇਗਾ। ਜਿਨ੍ਹਾਂ ਨੇ ਦੋ ਦਿੱਤੀਆਂ ਉਹਨਾਂ ਨੂੰ ਦੋ, ਜਿਨ੍ਹਾਂ ਨੇ ਪੰਜ ਉਹਨਾਂ ਨੂੰ ਪੰਜ। ਇੱਕ ਬੀਬੀ ਕਹਿੰਦੀ, ਵੇ ਸਾਧਾ, ਪਾਥੀਆਂ ਤੋਂ ਪੁੱਤ ਵੰਡੀ ਜਾਣਾ ਹੈ, ਜੇ ਮੈਂ ਵੀਹ ਦੇਵਾਂਗਾ, ਵੀਹ ਦੇਵਾਂਗੀ ਤੇ ਮੇਰੇ ਘਰ ਵੀਹ ਹੋਣਗੇ। ਤੇ ਭਾਈ ਸ਼ਾਲੋ ਜੀ ਕਹਿਣ ਲੱਗੇ, ਮਾਤਾ, ਇਹ ਗੁਰੂ ਰਾਮਦਾਸ ਤੇ ਗੁਰੂ ਅਰਜਨ ਪਾਤਸ਼ਾਹ ਜੀ ਦਾ ਘਰ ਹੈ, ਬੜਾ ਤਗੜਾ ਸਰੋਵਰ ਹੈ, ਜਿੰਨੀਆਂ ਮਰਜ਼ੀ ਸਰਧਾ ਭਾਵਨਾ ਦੇ ਨਾਲ ਚੁੱਭੀ ਮਾਰ ਕੇ ਪੁੱਤਰਾਂ ਦੀਆਂ ਦਾਤਾਂ ਪ੍ਰਾਪਤ ਕਰ ਸਕਦੇ ਹੋ। ਜਦੋਂ ਬਾਬਾ ਜੀ ਬਾਲਣ ਲੈ ਕੇ ਹਰਿਮੰਦਰ ਸਾਹਿਬ ਪਹੁੰਚੇ, ਜਿੱਥੇ ਲੰਗਰ ਚੱਲਦਾ ਸੀ ਬਾਲਣ ਉੱਥੇ ਲਾਇਆ, ਆਪਣੇ ਆਸਣ ਤੇ ਆਪ ਚਲੇ ਗਏ। ਗੁਰੂ ਅਰਜਨ ਪਾਤਸ਼ਾਹ ਤੇ ਬਾਬਾ ਬੁੱਢਾ ਸਾਹਿਬ ਜੀ ਉਹ ਪਰਿਕਰਮਾ ਲਾਏ, ਆਉਂਦੇ ਆਏ। ਜਦੋਂ ਲੰਗਰ ਵਾਲਾ ਲਾਏ ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਤੇ ਕਹਿੰਦੇ ਹੋ ਬਾਲਣ ਥੋੜ੍ਹਾ ਹੈ, ਬਾਲਣ ਕਿੱਥੋਂ ਆਇਆ ਹੈ? ਉੱਥੇ ਇੱਕ ਸਿੱਖ ਖਲੋਤਾ ਲਾਗੇ, ਕਹਿੰਦਾ, ਮਹਾਰਾਜ ਜੀ, ਮੈਨੂੰ ਪਤਾ ਜਿੱਦਾਂ ਬਾਲਣ ਆਇਆ, ਇਹ ਸਾਰਾ ਝੂਠ ਮਾਰ ਕੇ ਭਾਈ ਸ਼ਾਲੋ ਜੀ ਬਾਲਣ ਲੈ ਕੇ ਆਏ ਹਨ। ਇਹਨਾਂ ਨੇ ਝੂਠ ਬੋਲਿਆ ਕਿ ਇੱਕ ਪਾਥੀ ਤੋਂ ਇੱਕ, ਜਿਹੜਾ ਦੋ, ਜਿਹੜਾ ਪੰਜ, ਇੱਕ ਨੂੰ ਵੀਹ ਦੇ ਆਇਆ। ਇੱਦਾਂ ਝੂਠ ਮਾਰ ਕੇ ਬਾਲਣ ਲਾਇਆ। ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਅੱਛਾ ਸਿੱਖਾ, ਸਵੇਰੇ ਉਹਨੂੰ ਪੁੱਛਾਂਗੇ। ਉਦੋਂ ਦੁੱਖ ਭੰਜਣੀ ਬੇਰੀ ਥੱਲੇ ਥੜਾ ਬਣਿਆ ਸੀ, ਉੱਥੇ ਗੁਰੂ ਅਰਜਨ ਪਾਤਸ਼ਾਹ ਰੋਜ਼ ਸੰਗਤਾਂ ਨੂੰ ਉਪਦੇਸ਼ ਸੰਗਤ ਕਰਨੀ ਤੇ ਲੋਕਾਂ ਦੀਆਂ ਗਰੀਬੀਆਂ ਕੱਟਣੀਆਂ। ਸਵੇਰੇ ਦਿਨ ਚੜ੍ਹਿਆ, ਭਾਈ ਸ਼ਾਲੋ ਜੀ ਨੂੰ ਸੱਦਿਆ ਗਿਆ। ਭਾਈ ਸ਼ਾਲੋ ਜੀ ਆਏ, ਗਲ ਪੱਲਾ ਪਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜੇ ਨਿਮਾਣੇ ਕੋਲੋਂ ਕਿਤੇ ਗਲਤੀ ਹੋਈ ਆ ਤੇ ਮਾਫ ਕਰਨਾ। ਭਾਈ ਸ਼ਾਲੋ ਨੂੰ ਇਹ ਨਹੀਂ ਪਤਾ ਕਿ ਸਿੱਖ ਨੇ ਚੁਗਲੀ ਲਾਈ ਹੈ। ਭਾਈ ਸ਼ਾਲੋ ਨੂੰ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਹੋ ਭਾਈ ਸ਼ਾਲੋ, ਪੁੱਤਰ ਦੇਣ ਲੱਗਿਆ ਸਾਨੂੰ ਪੁੱਛਿਆ ਈ?
ਹਾਂ, ਵਾਹ
ਭਾਈ ਸ਼ਾਲੋ ਜੀ ਚੁੱਪ। ਦੂਸਰੀ ਵਾਰੀ ਫੇਰ ਪੁੱਛਿਆ, ਭਾਈ ਸ਼ਾਲੋ ਸਾਨੂੰ ਪੁੱਛਿਆ ਈ? ਤੀਜੀ ਵਾਰੀ ਕਹਿੰਦੇ, ਭਾਈ ਸ਼ਾਲੋ ਬੋਲਦਾ ਨਹੀਂ। ਤੇ ਕਹਿੰਦੇ, ਮਹਾਰਾਜ ਜੀ ਪੁੱਛਦੇ ਤੇ ਉਹਨਾਂ ਕੋ ਜਿੰਨਾ ਕੋ ਹੈ ਨਹੀਂ।
ਵਾਹ ਜੀ ਵਾਹ।
ਮੈਨੂੰ ਸਰਧਾ ਭਾਵਨਾ, ਮੈਨੂੰ ਯਕੀਨ ਸੀ ਮੇਰੇ ਪਾਤਸ਼ਾਹ ਜੋ ਮੈਂ ਬਚਨ ਕਰ ਰਵਾਂ ਕਦੀ ਖਾਲੀ ਨਾ ਮੋੜਨਗੇ। ਮਹਾਰਾਜ ਜੀ ਮੈਂ ਬਚਨ ਕਰ ਆਇਆ, ਹੁਣ ਤੀ ਜੋ ਕਿਰਪਾ ਕਰਨੀ ਕਰ ਦਿਓ। ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਉਹ ਸਿੱਖਾ, ਜਿਹੜਾ ਤੂੰ ਵਰ ਦੇ ਆਇਆ ਵਰ ਤੇ ਅਟਲ ਰਹੂਗਾ, ਪਰ ਇੱਕ ਬਚਨ ਸਾਡੇ ਵਿੱਚ ਹੋਊਗਾ ਜਿਹੜਾ ਸਰਧਾ ਤੇ ਭਾਵਨਾ ਦੇ ਨਾਲ ਤੇਰੇ ਦਰ ਤੇ ਉਹ ਖਾਲੀ ਨਾ ਜਾਊਗਾ। ਇੱਥੇ ਤੇਰਾਂ ਕੱਤੇ ਨੂੰ ਭਾਈ ਸ਼ਾਲੋ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਕਿਉਂ ਇੱਥੇ ਇੱਕ ਮਹੀਨਾ ਲੇਟ ਮਨਾਈਦਾ, ਇੱਥੇ ਜਗ੍ਹਾ ਨਹੀਂ, ਇੱਥੇ ਪੈਲੀਆਂ ਰੁੱਝੀਆਂ ਹੁੰਦੀਆਂ ਸਨ ਤੇ ਤੇਰਾਂ ਕੱਤੇ ਨੂੰ ਸਾਰੀਆਂ ਪੈਲੀਆਂ ਵਿਹਲੀਆਂ ਸਨ। ਫਿਰ ਤੇਰਾਂ ਕੱਤੇ ਦਾ ਭਾਈ ਸ਼ਾਲੋ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਹਰ ਸਾਲ ਦੀ ਸਾਲ ਸ੍ਰੀ ਅਖੰਡ ਪਾਠ ਹੁੰਦੇ ਹਨ। ਜਿਹੜੇ ਵਿਦੇਸ਼ਾਂ 'ਚ ਗਏ ਹਨ, ਜਿਨ੍ਹਾਂ ਨੇ ਜਾਣਾ ਹੈ, ਜਿਨ੍ਹਾਂ ਦੇ ਘਰ ਪੁੱਤਰਾਂ ਦੀਆਂ ਦਾਤਾਂ ਪ੍ਰਾਪਤ ਹੋਈਆਂ, ਉਹ ਆਣ ਕੇ ਇੱਥੇ ਸਰਧਾ ਭਾਵਨਾ ਦੇ ਨਾਲ ਸ੍ਰੀ ਅਖੰਡ ਪਾਠ ਸੁੱਖ ਕੇ ਜਾਂਦੇ ਹਨ ਤੇ ਕਰਾਉਂਦੇ ਹਨ। ਇਹ ਜੋ ਸਥਾਨ Amritsar ਤੋਂ ਨੌਂ ਕਿਲੋਮੀਟਰ ਦੂਰੀ ਮਜੀਠਾ ਰੋਡ ਪਿੰਡ ਪੰਡੋਰੀ ਵੜੈਚ ਵਿਖੇ ਭਾਈ ਸ਼ਾਲੋ ਜੀ ਦਾ ਬਹੁਤ ਸੁੰਦਰ ਦਰਬਾਰ ਬਣਿਆ ਹੈ। ਇੱਥੋਂ ਦੇ ਜੋ ਨਿਮਾਣੇ ਸਿੱਖ ਸੇਵਾਦਾਰ ਬਾਬਾ ਮੋਹਨ ਸਿੰਘ ਜੀ, ਜਿਨ੍ਹਾਂ ਦਾ ਨੰਬਰ ਅਠਾਨਵੇਂ ਇੱਕ ਸੌ ਚੁਰੰਜਾ ਅਠਾਈ ਵੀਹ ਨੌ, ਦੁਬਾਰਾ ਫਿਰ ਅਠਾਨਵੇਂ ਇੱਕ ਸੌ ਚੁਰੰਜਾ ਅਠਾਈ ਵੀਹ ਨੌ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸਰਧਾ ਭਾਵਨਾ ਦੇ ਨਾਲ ਜਿਹੜਾ ਇੱਥੇ ਆਉਂਦਾ ਹੈ, ਕੋਈ ਵੀ ਧਰਮ ਦਾ ਇੱਥੇ ਆਵੇ, ਕੋਈ ਡੱਕ ਨਹੀਂ। ਇਹ ਭਾਈ ਸ਼ਾਲੋ ਜੀ ਦਾ ਸਥਾਨ ਹੈ। ਹਰ ਸਾਲ ਦੀ ਤਰ੍ਹਾਂ ਇੱਥੇ ਪਕਵਾਨ ਤੇ ਭਾਜੀਆਂ ਬਹੁਤ ਬਣਦੀਆਂ ਹਨ। ਉਹ ਸਰਧਾ ਭਾਵਨਾ ਵੀ ਇੰਨੀ ਹੈ ਕਿ ਅੱਧਾ ਕਿਲੋਮੀਟਰ ਦੇ ਵਿੱਚ ਵੀਹ ਪੰਜੀ ਲੰਗਰ ਲੱਗਦੇ ਹਨ, ਜਿਹਦੇ ਵਿੱਚ ਪੂੜੀਆਂ, ਛੋਲੇ, ਕਈਆਂ ਥਾਵਾਂ ਦੇ ਠੰਡੇ ਦੇ, ਕੌਫੀ, ਫਲ ਦੇ, ਤੇ ਸਭਨਾਂ ਨੇ ਦੋ ਵਜੇ ਸਮਾਪਤੀ ਕਰਕੇ ਫਿਰ ਭਾਈ ਸ਼ਾਲੋ ਜੀ ਅਸਥਾਨ ਤੇ ਆਣ ਕੇ ਲੰਗਰ ਦੀ ਸੇਵਾ ਕਰਦੇ ਹਨ। ਇਹ ਬਹੁਤ ਹੀ ਨਗਰ ਵਧੀਆ ਹੈ, ਸਤਿਗੁਰੂ ਦੀ ਕਿਰਪਾ ਇਹਦੇ ਤੇ, ਤੇ ਬੜੀ ਸਰਧਾ ਨਾਲ ਇੱਥੇ ਮੇਲਾ ਮਨਾਉਂਦੇ ਹਨ। ਅਸੀਂ ਫੇਰ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਕਿ ਅੰਮ੍ਰਿਤਸਰ ਤੋਂ ਨੌ ਕਿਲੋਮੀਟਰ ਦੂਰੀ ਤੇ ਪਿੰਡ ਪੰਡੋਰੀ ਵੜੈਚ, ਜਿੱਥੇ ਭਾਈ ਸ਼ਾਲੋ ਜੀ ਦਾ ਅਸਥਾਨ ਬਣਿਆ ਹੈ, ਜਿਹੜਾ ਇਹਨਾਂ ਦਾ ਪਿੰਡ ਹੀ ਫਰੀਦਕੋਟਲੇ ਫਰੀਦਕੋਟ ਦੇ ਵਿੱਚ ਧੌਲ ਕਾਂਗੜਾ ਮਾਲਵੇ ਦੀ ਧਰਤੀ ਵਿੱਚ ਪਿਤਾ ਦਿਆਲੂ ਜੀ, ਮਾਤਾ ਸੁਖਦਾਈ, ਇਹ ਨਿਗਾਹੇ ਵਾਲੇ ਦੇ ਸੇਵਾਦਾਰ ਹੁੰਦੇ ਹਨ। ਇਹ ਜਦੋਂ ਮਜੀਠਿਓਂ ਚੱਲੇ ਤੇ ਸਿੱਖਾਂ ਦੇ ਮੁਖ ਦੇ ਵਿੱਚੋਂ ਭਾਈ ਸ਼ਾਲੋ ਜੀ ਦੀ ਸਿਫਤ ਸੁਣੀ ਗੁਰੂ ਰਾਮਦਾਸ ਦੀ, ਤੇ ਭਾਈ ਸ਼ਾਲੋ ਜੀ ਇੱਥੇ ਗਏ, ਬੜੀਆਂ ਸਤਿਗੁਰੂ ਦੀਆਂ ਰਹਿਮਤਾਂ ਹੋਈਆਂ। ਜਦੋਂ ਭਾਈ ਸ਼ਾਲੋ ਜੀ ਨੇ ਮੱਥਾ ਟੇਕਿਆ ਤੇ ਗੁਰੂ ਰਾਮਦਾਸ ਜੀ ਉਦੋਂ ਸਨ, ਉਹਨਾਂ ਨੇ ਕਿਰਪਾ ਕਰਤੀ। ਫਿਰ ਨਿਗਾਹੇ ਵਾਲੇ ਪੀਰ ਦਾ ਉਦੋਂ ਹੀ ਛੁਟਕਾਰਾ ਕਰਤਾ ਵੀ ਇੱਥੇ ਰਹਿ ਕੇ ਸੇਵਾ ਕਰਨ ਦੇ। ਜਦੋਂ ਸੇਵਾ ਸੰਪੂਰਨ ਹੋ ਗਈ, ਗੁਰੂ ਅਰਜਨ ਪਾਤਸ਼ਾਹ ਇੰਨੇ ਖੁਸ਼ ਹੋਏ, ਉਹ ਕਹਿੰਦੇ ਭਾਈ ਸ਼ਾਲੋ ਤੇਰੇ ਨਾਂ ਦਾ ਇੱਕ ਸਰੋਵਰ ਬਣਾ ਦਈਏ। ਤੇ ਭਾਈ ਸ਼ਾਲੋ ਜੀ ਨੇ ਗਲ 'ਚ ਪੱਲਾ ਪਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਪਿਓ ਦੇ ਹੁੰਦਾ ਪੁੱਤ ਦਾ ਸਰੋਵਰ ਜੇ ਬਣਾਉਣਾ ਤੇ ਛੋਟਾ ਜਿਹਾ ਟੋਭਾ ਬਣਾ ਦਿਓ, ਜਿਹਦੇ ਵਿੱਚ ਮੈਂ ਇਸ਼ਨਾਨ ਕਰਕੇ ਤੁਹਾਡੇ ਦਰਸ਼ਨ ਕਰਿਆ ਕਰਾਂ।
ਵਾਹ ਜੀ, ਸਹੀ ਗੱਲ।
ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਭਾਈ ਸ਼ਾਲੋ ਟੋਭਾ ਨਹੀਂ ਹੋਊਗਾ, ਉੱਥੇ ਜਿਹੜਾ ਵੀ ਸਰਧਾ ਭਾਵਨਾ ਨਾਲ ਜੋ ਮੰਗ ਮੰਗੇਗਾ, ਉਹ ਝੋਲੀਆਂ ਭਰ ਕੇ ਲਿਆਏਗਾ। ਹਾਲੇ ਵੀ ਮੌਜੂਦ ਅੰਮ੍ਰਿਤਸਰ ਵਿੱਚ ਭਾਈ ਸ਼ਾਲੋ ਜੀ ਦਾ ਟੋਬਾ ਤੇ ਜਿੱਥੇ ਬਾਪੂ ਨੇ ਪਾਥੀਆਂ ਤੋਂ ਪੁੱਤ ਵੰਡੇ, ਉਹ ਪਿੰਡ ਪੰਡੋਰੀ ਵੜੈਚ, ਜ਼ਿਲ੍ਹਾ ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋਰ ਦੱਸੋ ਬਾਬਾ ਜੀ, ਠੀਕ ਹੈ ਜੀ?
ਇਹ ਸੀ ਮੁੱਖ ਸੇਵਾਦਾਰ ਬਾਬਾ ਮੋਹਨ ਸਿੰਘ ਜੀ। ਬਹੁਤ ਹੀ ਸੁੰਦਰ ਔਰ ਬਹੁਤ ਹੀ ਇਤਿਹਾਸਕ ਇਹਨਾਂ ਨੇ ਇਤਿਹਾਸ ਦੱਸਿਆ, ਜਿਹੜਾ ਕਿ ਮੇਰੇ ਕੋਲ ਇੱਕ ਥੋੜੀ ਬਹੁਤੀ ਮਿਸਟੇਕ ਜ਼ਰੂਰ ਹੋ ਗਈ ਹੋਏਗੀ ਉੱਪਰ, ਤੇ ਦਾਸ ਨੂੰ ਸਮਾਂ ਕਰਨਾ, ਤੁਸੀਂ ਭੁੱਲ ਚੁੱਕ ਮਾਫ ਕਰਨਾ। ਤੇ ਇਹਨਾਂ ਨੇ ਜਿਹੜੀ ਸੇਵਾ ਦੱਸੀ ਆ ਵੀ ਗੁਰੂ ਸਾਹਿਬ ਨੂੰ ਬਹੁਤ ਬੜੀ ਵੱਡੀ ਗੱਲ ਆ ਬਾਬਾ ਜੀ, ਜਿਹੜੀ ਕਿ ਗੁਰੂ ਸਾਹਿਬ ਨੇ ਆਖਿਆ ਵੀ ਪੁੱਤਰਾਂ ਦੀ ਦਾਤ ਦੇਣ ਤੋਂ ਪਹਿਲੇ ਤੁਸੀਂ ਮੇਰੇ ਕੋਲ ਹੁਕਮ ਲਿਆ ਕੋਈ ਚੀਜ਼ ਦਾ। ਤੇ ਬਾਕੀ ਜਿੱਥੇ ਗੁਰੂ ਸਾਹਿਬ ਖੁਦ ਅਰਜਨ ਦੇਵ ਜੀ ਜਿਨ੍ਹਾਂ ਦੇ ਨਾਲ ਹੋਣ ਤੇ ਉਹ ਜਿਨ੍ਹਾਂ ਦਾ ਸ਼ਬਦ ਜੇ ਅਗਰ ਬੋਲ ਨਿਕਲੇ ਆ, ਉਹ ਪੁਗਾਉਣੇ ਤੇ ਪੈਣੇ ਸੀ ਫਿਰ। ਤੇ ਇਹ ਸੀ ਮੁਖੀ ਇਸ ਟਾਈਮ ਦੇ ਸੇਵਾਦਾਰ ਬਾਬਾ ਮੋਹਨ ਸਿੰਘ ਜੀ, ਬਹੁਤ ਹੀ ਵਧੀਆ ਔਰ ਸੁੰਦਰ ਸਾਨੂੰ ਜਾਣਕਾਰੀ ਦਿੱਤੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਤੁਸੀਂ ਵੇਖਦੇ ਰਹੋ Balvir Singh Shergill ਦਾ ਚੈਨਲ। ਖੁਸ਼ੀਆਂ ਮਾਣੋ, ਆਨੰਦ ਮਾਣੋ, ਖੁਸ਼ ਰਹੋ, ਆਬਾਦ ਰਹੋ। ਤੇ ਦਾਸ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
Re no re na re na na re no re no re no re na re na na re no re no.
ਰੇ ਨੋ ਰ ਨਾ ਰ ਨਾ।